ਚੋਰ ਫੜਿਆ, ਕੀ ਕੀ ਬਰਾਮਦ ਹੋਇਆ ਜੀ ਉਹਨਾਂ ਤੋਂ?
ਦੇਖੋ ਜੀ, ਮੈਂ ਇੰਸਪੈਕਟਰ ਜਤਿੰਦਰ ਸਿੰਘ, ਐਸਐਚਓ ਸਿਟੀ ਫਿਰੋਜ਼ਪੁਰ, ਜੋ ਕਿ ਸਾਡੇ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ ਗਾਈਡਲਾਈਨ ਤੇ ਜੋ ਅਸੀਂ ਵਰਕ ਕਰ ਰਹੇ ਹਾਂ, ਉਸ ਦੌਰਾਨ ਅਸੀਂ ਤਿੰਨ ਚੋਰ ਫੜੇ, ਜਿਹਦਾ ਨਾਂ ਕਰੀਬ ਇੱਕ ਦਾ ਨਾਂ ਆਕਾਸ਼ ਹੈ, ਇੱਕ ਦਾ ਨਾਂ ਮਨਪ੍ਰੀਤ ਹੈ, ਇੱਕ ਦਾ ਨਾਂ ਸੁਨੀਲ ਹੈ। ਤਿੰਨੋਂ ਹੀ ਦਾਣਾ ਮੰਡੀ ਦੇ ਰਹਿਣ ਵਾਲੇ ਆ ਔਰ ਇਹਨਾਂ ਕੋਲੋਂ ਕਰੀਬ ਨੌਂ ਮੋਟਰਸਾਈਕਲ ਔਰ ਇੱਕ ਐਕਟੀਵਾ ਬਰਾਮਦ ਕੀਤਾ ਹੈ। ਇਹ ਚੋਰ ਚੋਰੀਆਂ ਕਰਨ ਦੇ ਆਦੀ ਹੈ ਔਰ ਮੈਂ ਥੋੜ੍ਹੇ ਦੇਰ ਦਿਨ ਪਹਿਲਾਂ ਵੀ ਇੱਕ ਪਰਚਾ ਦਿੱਤਾ ਸੀ, ਉਹਦੇ ਵਿੱਚ ਵੀ ਅਸੀਂ ਕਰੀਬ ਪੰਦਰਾਂ ਮੋਟਰਸਾਈਕਲ ਬਰਾਮਦ ਕੀਤੇ ਸੀਗੇ। ਤੋਂ ਅੱਜ ਦੀ ਸਾਡੀ ਜੋ ਰਿਕਵਰੀ ਹੈ, ਉਹ ਦਸ ਟੂ ਵੀਲਰ ਅਸੀਂ ਬਰਾਮਦ ਕੀਤੇ ਆ।
ਇਹਨਾਂ ਤੇ ਕੋਈ ਪਹਿਲਾਂ ਵੀ ਕ੍ਰਿਮੀਨਲ ਹੈਗੇ ਆ?
ਉਹ ਅਸੀਂ ਜੀ ਰਿਕਾਰਡ ਚੈੱਕ ਕਰ ਰਹੇ ਹਾਂ, ਇਨਵੈਸਟੀਗੇਸ਼ਨ ਚੱਲ ਰਹੀ ਹੈ। ਹਾਂਜੀ।
ਸਾਡੇ ਮਾਧਿਅਮ ਰਾਹੀਂ ਹੈ, ਕੀ ਅਪੀਲ ਕੀ ਕਰਦੇ ਹੋ ਇਹਨਾਂ ਨੂੰ ਜਾਂ ਕੀ ਚੇਤਾਵਨੀ?
ਮੈਂ ਜੀ ਅ, ਪਹਿਲੀ ਗੱਲ ਇਹ ਕਹਿਣਾ ਚਾਹੁੰਦਾ ਵਾਂ ਵੀ ਇਹ ਬ- ਭੋਲੇ ਭਾਲੇ ਲੋਕਾਂ ਨੂੰ ਟਾਰਗੇਟ ਕਰਦੇ ਆ। ਮਸਾਂ ਕੋਈ ਚੀਜ਼ ਟੂ ਵੀਲਰ ਆਪਦਾ ਲੈਂਦਾ ਔਰ ਇਹ ਮਿੰਟ ਵਿੱਚ ਹੀ ਚੋਰੀ ਕਰਕੇ ਲੈ ਜਾਂਦੇ। ਔਰ ਚੋਰਾਂ ਨੂੰ ਮੇਰੀ ਸਖਤੀ ਨਾਲ ਚੇਤਾਵਨੀ ਹੈ ਵੀ ਇਹ ਪੁੱਠੇ ਸਿੱਧੇ ਕੰਮ ਕਰਨੇ ਬੰਦ ਕਰ ਦਿਓ, ਨਹੀਂ ਤਾਂ ਤੁਹਾਡੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ।
ਸਰ, ਇਹ ਛੋਟੀ ਉਮਰ ਦੇ ਨੇ ਚੋਰ, ਜਿਸ ਤਰ੍ਹਾਂ ਵਾਰਦਾਤ ਨੂੰ ਅੰਜਾਮ ਦਿੰਦੇ, ਕਿ ਕੀ ਕਹਿਣਾ ਚਾਹੋਗੇ ਸਰ ਜੀ?
ਜੀ। ਇਹ ਸਾਰਾ ਇਹਨਾਂ ਦਾ ਪ੍ਰੀ ਪਲਾਨ ਹੁੰਦਾ ਜੀ, ਗਰੁੱਪ ਬਣਾ ਕੇ ਚੋਰੀਆਂ ਕਰਦੇ ਨੇ। ਪਹਿਲਾਂ ਸਾਰਾ ਪਲਾਨ ਕਰਦੇ, ਉਸ ਤੋਂ ਬਾਅਦ ਇਹ ਗਰੁੱਪ ਬਣਾ ਕੇ ਸਾਰੇ ਅੰਜਾਮ ਨੂੰ ਜਿਹੜਾ ਅੰਜਾਮ ਨੂੰ ਅਹ, ਪਹੁੰਚਾਉਂਦੇ ਨੇ, ਆਪਦੇ ਸਿਰੇ ਤੇ ਲੈ ਕੇ ਜਾਂਦੇ ਹਰ ਇੱਕ ਚੀਜ਼ ਨੂੰ।
ਸਰ, ਇਹ ਇਹ ਨਾਕੇ ਦੌਰਾਨ ਫੜੇ ਗਏ ਚੋਰ?
ਅ, ਨਹੀਂ ਨਾ, ਇਹ ਸਾਡਾ ਆਲਰੇਡੀ ਟਾਰਗੇਟ ਲੱਗਾ ਹੋਇਆ ਸੀ ਜੀ ਇਹਨਾਂ ਤੇ।
ਸਪੈਸ਼ਲ ਆਪਣਾ।
ਜੀ ਜੀ ਹਾਂਜੀ।